ਭਾਈ ਵੀਰ ਸਿੰਘ ਕਹਿੰਦੇ ਕਹਿੰਦੇ ਫੁੱਲ ਦੀ ਉਮਰ ਬੜੀ ਥੋੜੀ ਹੈ ਫੁੱਲ ਦੀ। ਕਹਿੰਦੇ ਵੀ ਇੱਕ ਦਿਨ ਬਗੀਚੇ 'ਚ ਗਿਆ ਤੇ ਕੀ ਵੇਖਿਆ, ਗੁਲਾਬ ਦਾ ਫੁੱਲ ਖਿੜਿਆ, ਬਿਨਾਂ ਕਿਸੇ ਭੇਦ ਭਾਵ ਦੇ ਹਰੇਕ ਨੂੰ ਖੁਸ਼ਬੋਈਆਂ ਦੇ ਰਿਹਾ, ਖੁਸ਼ੀਆਂ ਦੇ ਰਿਹਾ, ਖੇੜੇ ਦੇ ਰਿਹਾ। ਕਹਿੰਦੇ ਦੂਜੇ ਤੀਜੇ ਦਿਨ ਗਿਆ ਤੇ ਕੀ ਵੇਖਿਆ, ਦੋ ਚਾਰ ਪੰਖੜੀਆਂ ਉਹਦੀਆਂ ਧਰਤੀ ਤੇ ਡਿੱਗ ਗਈਆਂ। ਫਿਰ ਦੋ ਚਾਰ ਦਿਨਾਂ ਬਾਅਦ ਪਾਰਕ 'ਚ ਸੈਰ ਕਰਨ ਗਿਆ, ਕਹਿੰਦੇ ਕੀ ਵੇਖਿਆ ਵੀ ਸਾਰੀਆਂ ਪੰਖੜੀਆਂ ਧਰਤੀ ਤੇ ਡਿੱਗ ਗਈਆਂ ਗੁਲਾਬ ਦੀਆਂ। ਭਾਈ ਵੀਰ ਸਿੰਘ ਕਹਿੰਦੇ ਮੇਰੇ ਕੋਲੋਂ ਰਿਹਾ ਨਾ ਗਿਆ, ਮੈਂ ਸੰਬੋਧਨ ਹੋ ਕੇ ਕਿਹਾ ਫੁੱਲ ਨੂੰ, ਭਲਿਆ ਵੰਡੀਆਂ ਤੂੰ ਖੁਸ਼ੀਆਂ, ਖੇੜੇ, ਖੁਸ਼ਬੋਈਆਂ, ਪਰ ਉਮਰ ਬੜੀ ਥੋੜੀ ਲੈ ਕੇ ਆਇਆ। ਕਿਰਦਾ ਵੇਖ ਪੰਖੜੀ ਹੋ ਹੋ ਪੁੱਛਿਆ ਕਿਸੇ ਗੁਲਾਬ ਤਾਈਂ, ਇਹ ਸੁਹੱਪਣੇ ਖੇੜਾ ਹਾਏ ਉਮਰਾਂ ਥੋੜੀ ਭਾਗ ਪਈ। ਹੱਸ ਕਿਹਾ ਉਸ ਸਫਲ ਇਹ ਥੋੜੀ, ਮੁਸ਼ਕ ਮਚਾਂਦਿਆਂ ਬੀਤੀ ਜੋ, ਲੰਮੀ ਦਾ ਫਿਕਰ ਕਰ ਬੰਦਿਆ ਬਿਨ ਮੁਸ਼ਕੇ ਜੋ ਬੀਤ ਰਹੀ। ਕਹਿੰਦਾ ਉਮਰ ਭਾਵੇਂ ਚਾਰ ਦਿਨ ਦੀ ਸੀ, ਵੱਡੀਆਂ ਖੁਸ਼ੀਆਂ ਨੇ, ਖੇੜੇ ਨੇ, ਖੁਸ਼ਬੋਈਆਂ ਨੇ। ਤੁਹਾਡੀਆਂ ਵੱਡੀਆਂ ਉਮਰਾਂ ਵਾਲਿਆਂ ਤੋਂ ਪੁੱਛਣਾ ਚਾਹੁੰਦਾ ਵੀ ਤੁਸੀਂ ਸਮਾਜ ਨੂੰ, ਪਰਿਵਾਰ ਨੂੰ ਕੀ ਦੇ ਕੇ ਚੱਲੇ? ਸਿਆਣੇ ਨੇ ਵੇਖਿਆ ਗੁਲਾਬ ਦੀ ਉਮਰ ਬੜੀ ਥੋੜੀ ਏ। ਸਿਆਣੇ ਨੇ ਆਪਣੇ ਬੁੱਧੀ ਦੇ ਘੋੜੇ ਦੌੜਾਏ, ਉਹਦੇ ਅਤਰ ਤਿਆਰ ਕੀਤੇ, ਅਰਕ ਤਿਆਰ ਕੀਤੇ। ਰਹਿੰਦੀ ਜ਼ਿੰਦਗੀ ਤੱਕ ਉਹ ਖੁਸ਼ਬੋਈਆਂ ਆਪਾਂ ਸਾਂਭਦੇ ਹਾਂ। ਭਾਵੇਂ ਮਾਪੇ ਆਪਣੇ ਕੋਲ ਨਹੀਂ ਰਹੇ, ਪਰ ਉਹਨਾਂ ਦੇ ਸੰਸਕਾਰ, ਉਹਨਾਂ ਦੀਆਂ ਸਿੱਖਿਆਵਾਂ ਆਪਣੇ ਕੋਲ ਸਦਾ ਰਹਿੰਦੀਆਂ ਨੇ। ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਾਂ ਜੀਵਨ ਬਤੀਤ ਕਰਨਾ।